ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਮਈ ਮਜ਼ਦੂਰ ਦਿਵਸ ਲੇਬਰ ਡੇ ਵਜੋਂ ਮਨਾਇਆ ਜਾਂਦਾ ਹੈ, ਪਰ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਮੈਂ ਦੋ ਗੱਲਾਂ ਸਾਂਝੀਆਂ ਕਰਾਂਗਾ ਕਿ ਇਹ ਮਜ਼ਦੂਰ ਦਿਵਸ ਕਿਉਂ ਮਨਾਇਆ ਜਾਂਦਾ ਹੈ, ਇਸ ਦਾ ਇਤਿਹਾਸ ਕੀ ਹੈ, ਇਸ ਤੋਂ ਵੀ ਵੱਧ ਇਸ ਸੰਬੰਧੀ ਜਿਹੜੇ ਸ਼ਹੀਦ ਕੀਤੇ ਗਏ, ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ, ਉਸ ਵਿਅਕਤੀ ਦੇ ਦੋ ਬੜੇ ਹੀ ਭਾਵਪੂਰਤ ਜਿਹੜੇ ਖਤ ਆ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਤਾਂ ਮਜ਼ਦੂਰ ਦਿਵਸ ਜਾਂ ਲੇਬਰ ਡੇ ਕਿਉਂ ਮਨਾਇਆ ਜਾਂਦਾ ਹੈ? ਅਸਲ ਦੇ ਵਿੱਚ ਤਾਂ ਦੁਨੀਆ ਭਰ ਦੇ ਵਿੱਚ ਹੀ ਜਦੋਂ ਇੰਡਸਟਰੀਲਾਈਜੇਸ਼ਨ ਹੋਈ, ਸਨਅਤੀਕਰਨ ਹੋਇਆ, ਤਾਂ ਇੱਕ ਗੱਲ ਉੱਠਣ ਲੱਗੀ ਕਿ ਮਜ਼ਦੂਰਾਂ ਤੋਂ ਬਹੁਤ ਜ਼ਿਆਦਾ ਕੰਮ ਲਿਆ ਜਾਂਦਾ ਹੈ, ਉਹਨਾਂ ਦੇ ਕੰਮ ਘੰਟੇ ਬਹੁਤ ਨੇ, ਉਹਨਾਂ ਤੋਂ ਹਫ਼ਤੇ ਦੇ ਸਾਰੇ ਦਿਨ ਕੰਮ ਲਿਆ ਜਾਂਦਾ, ਰੋਜ਼ ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਕੰਮ ਲਿਆ ਜਾਂਦਾ, ਬੱਚਿਆਂ ਤੋਂ ਵੀ ਕੰਮ ਲਿਆ ਜਾਂਦਾ। ਤਾਂ ਉਸ ਸਥਿਤੀ ਦੇ ਵਿੱਚ ਇਹ ਮੰਗ ਉੱਠੀ ਕਿ ਸਿਰਫ ਛੇ ਦਿਨ ਕੰਮ ਲਿਆ ਜਾਵੇ ਤੇ ਅੱਠ ਘੰਟੇ ਹੀ ਕੰਮ ਲਿਆ ਜਾਵੇ, ਤਾਂ ਜੋ ਬੰਦਾ ਰਹਿੰਦੇ ਜਿਹੜੇ ਅੱਠ ਘੰਟੇ ਆ ਉਹਨਾਂ ਅੱਠ ਘੰਟਿਆਂ ਵਿੱਚ ਸੌਂ ਸਕੇ ਤੇ ਬਾਕੀ ਅੱਠ ਘੰਟਿਆਂ ਵਿੱਚ ਆਪਣੀ ਜਿਹੜੀ ਰੋਜ਼ਮਰਿਆ ਦੀ ਕਿਰਿਆ ਹੈ, ਨਹਾਉਣਾ, ਧੋਣਾ, ਖਾਣਾ ਪੀਣਾ, ਤਿਆਰ ਹੋਣਾ ਜਾਂ ਥੋੜ੍ਹਾ ਬਹੁਤਾ ਮਨੋਰੰਜਨ ਆ ਜਿਹੜਾ ਉਹ ਕਰ ਸਕੇ। ਇਸ ਦੀ ਮੰਗ ਤਾਂ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਸਮੇਂ ਉੱਠਦੀ ਰਹੀ, ਪਰ ਸ਼ਿਕਾਗੋ ਦੇ ਵਿੱਚ, ਅਮਰੀਕਾ ਦੇ ਵਿੱਚ ਵੱਡੀ ਪੱਧਰ 'ਤੇ ਮੰਗ ਉੱਠੀ ਤਾਂ ਉਸ ਲਈ ਉਹਨਾਂ ਨੇ ਇੱਕ ਮਈ ਦੇ ਦਿਨ ਅਠਾਰਾਂ ਸੌ ਛਿਆਸੀ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਅਰੇਂਜ ਕੀਤਾ, ਧਰਨਾ ਕੀਤਾ ਉੱਥੋਂ ਦੀ ਇੱਕ ਕੰਪਨੀ ਦੇ ਅੱਗੇ। ਉਸ ਤੋਂ ਬਾਅਦ ਕੀ ਹੋਇਆ ਕਿ ਦੋ ਤਿੰਨ ਦੇ ਵਿੱਚ ਉਹ ਧਰਨੇ ਦੇ ਵਿੱਚ ਗਿਣਤੀ ਬਹੁਤ ਵੱਧ ਗਈ, ਜਿਹੜਾ ਅੱਸੀ ਕੁ ਹਜ਼ਾਰ ਤੋਂ ਸ਼ੁਰੂ ਹੋਇਆ ਸੀ, ਲਗਭਗ ਸਾਢੇ ਤਿੰਨ ਲੱਖ ਲੋਕ ਆ ਜਿਹੜੇ ਉਹ ਇਕੱਠੇ ਹੋ ਗਏ ਚਾਰ ਮਈ ਨੂੰ। ਤੇ ਚਾਰ ਮਈ ਨੂੰ ਉਸ ਸਮੇਂ ਹੋ ਰਹੇ ਮੁਜ਼ਾਹਰੇ ਦੇ ਉੱਤੇ ਕਿਸੇ ਨੇ ਬੰਬ ਸਿੱਟਿਆ, ਜਿਹਦੀ ਪਛਾਣ ਵੀ ਨਹੀਂ ਹੋ ਸਕੀ ਕਿ ਕੀ ਕਿਹਨੇ ਬੰਬ ਸਿੱਟਿਆ। ਉਸ ਵਿੱਚ ਪੁਲਿਸ ਜਿਹੜੇ ਮੁਲਾਜ਼ਮ ਨੇ ਉਹ ਵੀ ਮਾਰੇ ਗਏ, ਆਮ ਲੋਕ ਵੀ ਮਾਰੇ ਗਏ। ਉਸ ਤੋਂ ਬਾਅਦ ਉਸ ਹੇ ਮਾਰਕੀਟ ਦਾ ਇਹ ਸਾਕਾ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਵੱਡੀ ਪੱਧਰ 'ਤੇ ਜਿਹਨੂੰ ਕਹਿੰਦੇ ਆ ਰਾਇਟ ਵੀ ਕਹਿ ਦਿੰਦੇ ਆ, ਰਾਇਟ ਦੀ ਬਜਾਏ ਇਹ ਕਿ ਲੋਕ ਆਪਸ ਵਿੱਚ ਯਾਨੀ ਪੁਲਿਸ ਨਾਲ ਭਿੜ ਗਏ।
ਉਸ ਘਟਨਾ ਤੋਂ ਬਾਅਦ ਦੁਨੀਆ ਭਰ ਦਾ ਧਿਆਨ ਇਸ ਗੱਲ ਨੇ ਖਿੱਚਿਆ ਕਿ ਭਾਈ ਮਜ਼ਦੂਰਾਂ ਦੀ ਹਾਲਤ ਸੁਧਾਰਨੀ ਚਾਹੀਦੀ ਹੈ। ਉਹ ਮਜ਼ਦੂਰਾਂ ਦੀ ਹਾਲਤ ਹੌਲੀ ਹੌਲੀ ਅਮਰੀਕਾ ਦੇ ਵਿੱਚ ਵੀ ਕੁਝ ਸਾਲਾਂ ਬਾਅਦ ਇਹ ਗੱਲ ਮੰਨ ਲਈ ਗਈ ਕਿ ਅੱਠ ਘੰਟੇ ਹੀ ਮਨੁ- ਇੱਕ ਮਨੁੱਖ ਤੋਂ ਛੇ ਦਿਨ ਕੰਮ ਲਿਆ ਜਾ ਸਕਦਾ। ਇਹ ਗੱਲ ਯੂਰਪ ਦੇ ਵਿੱਚ ਵੀ ਮੰਨੀ ਗਈ। ਜਦੋਂ ਕਮਿਊਨਿਸਟ, ਮਾਰਕਸਵਾਦੀ ਵਿਚਾਰਧਾਰਾ ਵਾਲੇ ਕਮਿਊਨਿਸਟਾਂ ਦਾ ਇਨਕਲਾਬ ਹੋਇਆ ਤਾਂ ਉਸ ਸਮੇਂ ਇਹ ਗੱਲ ਵਧੇਰੇ ਪ੍ਰਵਾਨਿਤ ਹੋ ਗਈ। ਤਾਂ ਅੱਜ ਲਗਭਗ ਦੁਨੀਆ ਦੇ ਕੋਈ ਅੱਸੀ ਨੱਬੇ ਦੇਸ਼ਾਂ ਦੇ ਵਿੱਚ ਇਹ ਦਿਨ ਕਹਿ ਸਕਦੇ ਹਾਂ ਸਰਕਾਰੀ ਤੌਰ 'ਤੇ ਵੀ ਮਨਾਇਆ ਜਾਂਦਾ। ਪਰ ਹੁਣ ਮਨਾਇਆ ਕੀ ਜਾਂਦਾ ਕਿ ਵੱਧ ਤੋਂ ਵੱਧ ਕੀ ਗੱਲ ਕੀਤੀ ਜਾਂਦੀ ਹੈ ਕਿ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਦਿੱਤਾ ਜਾਂਦਾ, ਮੁਬਾਰਕਾਂ ਦੇ ਦਿੱਤੀਆਂ ਜਾਂਦੀਆਂ, ਛੁੱਟੀ ਕਰ ਦਿੱਤੀ ਜਾਂਦੀ ਹੈ। ਪਰ ਅੱਜ ਕੀ ਮਜ਼ਦੂਰਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ? ਕੀ ਅੱਠ ਘੰਟੇ ਮਜ਼ਦੂਰੀ ਹੀ ਇੱਕੋ ਇੱਕ ਸਮੱਸਿਆ ਸੀ? ਮਜ਼ਦੂਰਾਂ ਦੀਆਂ ਹੋਰ ਵੀ ਸਮੱਸਿਆਵਾਂ ਹੈ। ਹੈਰਾਨੀ ਵਾਲੀ ਗੱਲ ਹੈਗੀ ਆ ਕਿ ਇਸ ਦਿਨ ਨੂੰ ਮਜ਼ਦੂਰਾਂ ਨਾਲੋਂ ਤੋੜਨ ਦੀ ਕੋਸ਼ਿਸ਼ ਵੀ ਹਮੇਸ਼ਾ ਹੀ ਕੀਤੀ ਜਾਂਦੀ ਰਹੀ ਆ। ਕਿਸ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਰਹੀ ਆ ਕਿ ਇਹ ਦਿਨ ਫਿਰ ਹਰ ਸਾਲ ਮਨਾਇਆ ਜਾਣਾ ਸ਼ੁਰੂ ਹੋ ਗਿਆ ਲਗਭਗ ਅਠਾਰਾਂ ਸੌ ਨੱਬੇ ਤੋਂ ਬਾਅਦ। ਤਾਂ ਮਜ਼ਦੂਰਾਂ ਨਾਲ ਇਹ ਜੁੜ ਨਾ ਜਾਵੇ, ਮਜ਼ਦੂਰ ਇਸ ਨੂੰ ਪ੍ਰੇਰਨਾ ਸਰੋਤ ਨਾ ਮੰਨ ਲੈਣ ਕਿ ਦੇਖੋ ਅਸੀਂ ਆਪਦੀ ਤਾਕਤ ਦਾ ਮੁਜ਼ਾਹਰਾ ਕੀਤਾ ਸੀ, ਸਿੱਟੇ ਵਜੋਂ ਸਾਡੇ ਜਿਹੜੇ ਕੰਮ ਘੰਟੇ ਆ ਘੱਟ ਗਏ। ਇਸ ਕਰਕੇ ਅਮਰੀਕਾ ਦੇ ਇੱਕ ਰਾਸ਼ਟਰਪਤੀ ਨੇ ਕਿਹਾ ਕਿ ਨਹੀਂ, ਤੁਸੀਂ ਸਤੰਬਰ 'ਚ ਦਿਨ ਮਨਾ ਲਿਆ ਕਰੋ, ਯਾਨੀ ਕਿ ਮਜ਼ਦੂਰਾਂ ਦੇ ਗੌਰਵ ਦਾ ਦਿਨ ਆ ਜਿਹੜਾ ਉਹ ਤੁਸੀਂ ਸਤੰਬਰ 'ਚ ਮਨਾ ਲਿਆ ਕਰੋ। ਇਹ ਕੀ ਸੀ? ਇਤਿਹਾਸਕ ਤੌਰ 'ਤੇ ਉਹਨਾਂ ਨੂੰ ਤੋੜਨ ਵਾਲਾ। ਹੁਣ ਵੀ ਬਹੁਤ ਸਾਰੇ ਜਿਹੜੇ ਦੇਸ਼ ਹੈਗੇ ਆ ਉਹਨਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਹ ਤਾਂ ਸੀਜ਼ਨਲ ਤਿਉਹਾਰ ਹੈ। ਇਹ ਪਹਿਲੀ ਗੱਲ ਤਾਂ ਸੀਜ਼ਨਲ ਤਿਉਹਾਰ ਨਹੀਂ ਆ, ਠੀਕ ਆ, ਇਹ ਸੀਜ਼ਨ ਵਿੱਚ ਹੋਰ ਤਿਉਹਾਰ ਵੀ ਮਨਾਏ ਜਾਂਦੇ ਹੋਣਗੇ। ਅਸਲ ਦੇ ਵਿੱਚ ਤਾਂ ਇਹ ਮਜ਼ਦੂਰਾਂ ਦੇ ਇੱਕ ਸੰਘਰਸ਼ ਦੀ ਗਾਥਾ ਦਾ ਦਿਨ ਆ, ਜਿਸ ਦੇ ਸਿੱਟੇ ਵਜੋਂ ਮਜ਼ਦੂਰਾਂ ਨੂੰ ਹੱਕ ਮਿਲਿਆ। ਪਰ ਇਹ ਹੱਕ ਇਕੱਲੇ ਇਸ ਮੁਜ਼ਾਹਰੇ ਨਾਲ ਤਾਂ ਨਹੀਂ ਮਿਲ ਗਿਆ, ਇਹਦੇ ਲਈ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹਨਾਂ ਨੂੰ ਲੰਮਾ ਸੰਘਰਸ਼ ਕਰਨਾ ਪਿਆ, ਪਰ ਇਹ ਮਿਲਿਆ। ਤਾਂ ਉੱਥੋਂ ਜੇ ਆਪਾਂ ਗੱਲ ਦੁਬਾਰਾ ਚੱਕੀਏ ਤਾਂ ਫਿਰ ਅੱਜ ਕੀ ਲੋੜ ਨਹੀਂ ਆ? ਅੱਜ ਵੀ ਮਜ਼ਦੂਰਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਆ, ਹਫ਼ਤੇ ਦੇ ਕੰਮ ਛੁੱਟੀ ਦੀ ਵੀ ਲੋੜ ਆ। ਅੱਜ ਵੀ ਜਦੋਂ ਨਵੇਂ ਸੁਧਾਰਾਂ ਦੇ ਨਾਂ ਥੱਲੇ ਇਹ ਕਿਹਾ ਜਾਂਦਾ ਕਿ ਤੁਸੀਂ ਭਾਵਾਂ ਕੰਮ ਨਾ ਕਰੋ, ਤਾਂ ਕੰਮ ਨਾ ਕਰੋ ਦਾ ਮੰਤਵ ਕੀ ਆ? ਬੇਰੁਜ਼ਗਾਰੀ, ਬੇਰੁਜ਼ਗਾਰੀ ਹਾਵੀ ਹੋ ਰਹੀ ਆ, ਕੰਮ ਦਿੱਤਾ ਹੀ ਨਹੀਂ ਜਾ ਰਿਹਾ, ਆਟੋਮੇਸ਼ਨ, ਇਹ ਵੀ ਸਮੱਸਿਆਵਾਂ। ਅਗਲੀ ਸਮੱਸਿਆ ਕੀ ਹੈਗੀ ਆ ਕਿ ਤੁਹਾਨੂੰ ਕਿਹਾ ਜਾਂਦਾ ਕਿ ਜਿੰਨਾ ਚਿਰ ਮਰਜ਼ੀ ਕੰਮ ਕਰ ਲਓ, ਪਰ ਆਹ ਟਾਰਗੇਟ ਪੂਰਾ ਕਰ ਦਿਓ। ਉਹ ਬਹੁਤ ਸਾਰੇ ਬੰਦੇ ਕਹਿੰਦੇ ਆ ਕਿ ਸਾਡੇ ਤੇ ਬੰਧਨ ਹੀ ਕੋਈ ਨਹੀਂ, ਪਰ ਅਸਲ ਕੀ ਆ, ਬੌਧਿਕ ਮਜ਼ਦੂਰਾਂ ਦਾ, ਖਾਸ ਕਰਕੇ ਵਾਈਟ ਕਾਲਰ ਜੌਬ ਵਾਲਿਆਂ ਦਾ ਤਾਂ ਬਹੁਤਾ ਖੂਨ ਇਸ ਤਰ੍ਹਾਂ ਪੀਤਾ ਜਾ ਰਿਹਾ ਹੈ ਕਿ ਤੁਹਾਨੂੰ ਟਾਰਗੇਟ ਦੇ ਦਿੱਤਾ ਜਾਂਦਾ। ਵੈਸੇ ਤੁਹਾਨੂੰ ਨਹੀਂ ਕਿਹਾ ਜਾਂਦਾ ਕਿ ਤੁਸੀਂ ਕਿੰਨੇ ਘੰਟੇ ਬੈਠਣਾ, ਭਾਵੇਂ ਕਹਿੰਦੇ ਘੰਟੇ 'ਚ ਕਰਕੇ ਜਾ ਲਓ, ਕਿ ਜਿਹੜਾ ਕੰਮ ਅਸਲ 'ਚ ਅੱਠ ਘੰਟੇ ਕੀ, ਨੌ ਘੰਟੇ ਕੀ, ਬਾਰਾਂ ਘੰਟਿਆਂ 'ਚ ਵੀ ਨਹੀਂ ਨਿਬੜਨਾ ਹੁੰਦਾ, ਉਹ ਕਿਹਾ ਜਾਂਦਾ ਕਿ ਤੁਸੀਂ ਕਰਕੇ ਚਲੇ ਜਾਇਆ ਜੋ। ਤਾਂ ਅੱਜ ਵੀ ਜਿਹੜੇ ਵਰਕਰ ਦੀ ਜਿਹੜੀ ਹਾਲਾਤ ਆ, ਉਹਨੂੰ ਸੁਧਾਰਨ ਲਈ ਨਿਰੰਤਰ ਕੋਸ਼ਿਸ਼ਾਂ ਦੀ ਜ਼ਰੂਰਤ ਹੈਗੀ ਆ। ਹਾਂ, ਆਪਾਂ ਗੱਲ ਫੇਰ ਉੱਥੇ ਕਰਦੇ ਹਾਂ। ਉਸ ਮੁਜ਼ਾਹਰੇ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਉਸ ਸਮੇਂ ਦੇ ਮਜ਼ਦੂਰ ਆਗੂਆਂ ਨੂੰ, ਤੇ ਉਹਨਾਂ ਸੱਤ ਆਗੂਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਇੱਕ ਜਿਹੜਾ ਕੈਦੀ ਆ, ਉਸ ਨੇ ਦੀ ਤਾਂ ਜੇਲ੍ਹ 'ਚ ਮੌਤ ਹੋ ਗਈ, ਕਿਹਾ ਗਿਆ ਕਿ ਉਸਨੇ ਸੁਸਾਈਡ ਕਰ ਲਿਆ, ਪਤਾ ਨਹੀਂ ਸੁਸਾਈਡ ਕਰ ਲਿਆ ਜਾਂ ਸਰਕਾਰਾਂ ਜਿਸ ਤਰ੍ਹਾਂ ਮਾਰ ਦਿੰਦੀਆਂ ਉਹਨੂੰ ਮਾਰ ਦਿੱਤਾ ਗਿਆ। ਤਿੰਨ ਦੀ ਜਿਹੜੀ ਹੈਗੀ ਆ, ਜਿਹੜੀ ਜੇਲ੍ਹ ਦੀ ਜਿਹੜੀ ਹੈਗੀ ਆ ਉਮਰ ਕੈਦ ਦੇ ਵਿੱਚ ਉਹਨਾਂ ਨੂੰ ਕਨਵਰਟ ਕਰ ਦਿੱਤਾ ਗਿਆ। ਚਾਰ ਨੂੰ ਫਾਂਸੀ ਤੇ ਲਟਕਾਇਆ ਗਿਆ। ਉਹ ਜਿਹੜੇ ਚਾਰਾਂ ਨੂੰ ਫਾਂਸੀ ਤੇ ਲਟਕਾਇਆ ਗਿਆ, ਉਹਨਾਂ ਵਿੱਚ ਇੱਕ ਵਿਅਕਤੀ ਨੇ ਆਪਣੇ ਪਤਨੀ ਦੇ ਨਾਂ ਇੱਕ ਖਤ ਲਿਖਿਆ। ਉਹ ਮੈਂ ਖਤ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇੱਕ ਖਤ ਉਹਨੇ ਆਪਦੇ ਬੱਚਿਆਂ ਦੇ ਨਾਂ ਲਿਖਿਆ, ਮੈਂ ਉਹ ਖਤ ਜ਼ਰੂਰ ਸਾਂਝਾ ਕਰਨਾ ਚਾਹੁੰਦਾ। ਤੁਸੀਂ ਉਹ ਖਤ ਪੜ੍ਹੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹ ਵਿਅਕਤੀ ਕਿਸ ਜਜ਼ਬੇ ਦੇ ਨਾਲ ਇਸ ਮੁਹਿੰਮ ਦੇ ਵਿੱਚ ਕੁੱਦਿਆ ਤੇ ਆਪਣੀ ਮੌਤ ਨੂੰ ਕਿਵੇਂ ਲੈਂਦਾ ਸੀ। ਇਹ ਖਤ ਅਲਬਰਟ ਪਾਰਸਨਸ ਨੇ ਬਾਸਤੀਆ ਜੇਲ੍ਹ ਚੋਂ ਕੋਠੜੀ ਨੰਬਰ ਉਨੱਤੀ ਦੇ ਵਿੱਚੋਂ ਵੀਹ ਅਗਸਤ ਅਠਾਰਾਂ ਸੌ ਛਿਆਸੀ ਨੂੰ ਲਿਖਿਆ। ਮੇਰੀ ਪਿਆਰੀ ਪਤਨੀ, ਅੱਜ ਸਵੇਰੇ ਸਾਡੇ ਬਾਰੇ ਹੋਏ ਫੈਸਲੇ ਨਾਲ ਪੂਰੀ ਦੁਨੀਆ ਦੇ ਜਾਬਰਾਂ ਵਿੱਚ ਖੁਸ਼ੀ ਛਾ ਗਈ ਹੈ ਅਤੇ ਸ਼ਿਕਾਗੋ ਤੋਂ ਲੈ ਕੇ ਸੇਂਟ ਪੀਟਰਸਬਰਗ ਤੱਕ ਦੇ ਪੂੰਜੀਪਤੀ ਅੱਜ ਦਾਵਤਾਂ ਵਿੱਚ ਸ਼ਰਾਬ ਦੀਆਂ ਨਦੀਆਂ ਵਹਾਉਣਗੇ। ਪਰ ਸਾਡੀ ਮੌਤ ਕੰਧ ਤੇ ਲਿਖੀ ਅਜਿਹੀ ਇਬਾਰਤ ਸਿੱਧ ਹੋਵੇਗੀ ਜੋ ਨਫ਼ਰਤ, ਵੈਰ, ਪਖੰਡ, ਅਦਾਲਤ ਦੇ ਹੱਥੋਂ ਹੋਣ ਵਾਲੇ ਕਤਲਾਂ, ਜ਼ਬਰ ਅਤੇ ਮਨੁੱਖ ਦੇ ਹੱਥੋਂ ਮਨੁੱਖ ਦੀ ਗੁਲਾਮੀ ਦੇ ਅੰਤ ਦੀ ਭਵਿੱਖਬਾਣੀ ਕਰੇਗੀ। ਦੁਨੀਆ ਭਰ ਦੇ ਦੱਬੇ ਕੁਚਲੇ ਲੋਕਾਂ ਨੇ ਆਪਣੀ ਕਾਨੂੰਨੀ ਬੇੜੀਆਂ ਵਿੱਚ ਜਿਹੜੇ ਤੜਫੜਾ ਰਹੇ ਹਨ, ਉਹ ਵਿਸ਼ਾਲ ਮਜ਼ਦੂਰ ਜਮਾਤ ਹੁਣ ਜਾਗ ਰਹੀ ਆ। ਡੂੰਘੀ ਨੀਂਦ ਵਿੱਚੋਂ ਜਾਗੀ ਜਨਤਾ ਆਪਣੀ ਜੰਜੀਰਾਂ ਨੂੰ ਇਸ ਤਰ੍ਹਾਂ ਤੋੜ ਸੁੱਟੇਗੀ। ਅਸੀਂ ਹਾਲਤਾਂ ਦੇ ਵੱਸ ਵਿੱਚ ਹੁੰਦੇ ਹਾਂ। ਅਸੀਂ ਉਹ ਹੀ ਹਾਂ ਜੋ ਹਾਲਤਾਂ ਨੇ ਸਾਨੂੰ ਬਣਾਇਆ। ਇਹ ਸੱਚ ਦਿਨੋਂ ਦਿਨ ਸਾਫ਼ ਹੁੰਦਾ ਜਾ ਰਿਹਾ ਹੈ। ਅਜਿਹਾ ਕੋਈ ਸਬੂਤ ਨਹੀਂ ਕਿ ਜਿਨ੍ਹਾਂ ਜਣਿਆਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਆ, ਉਹਨਾਂ ਵਿੱਚੋਂ ਕਿਸੇ ਨੂੰ ਵੀ ਹੇ ਮਾਰਕੀਟ ਦੀ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਸੀ। ਜਾਂ ਤਾਂ ਉਹਨਾਂ ਨੇ ਨਾ ਇਸ ਲਈ ਸਲਾਹ ਦਿੱਤੀ ਸੀ ਤੇ ਨਾ ਹੀ ਕਿਸੇ ਨੂੰ ਭੜਕਾਇਆ ਸੀ, ਪਰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਯਾਸ਼ ਵਰਗ ਨੂੰ ਤਾਂ ਸ਼ਿਕਾਰ ਚਾਹੀਦਾ ਸੀ। ਕਰੋੜਪਤੀਆਂ ਦੀ ਪਾਗਲ ਭੀੜ ਦੀ ਖੂਨ ਦੀ ਪਿਆਸ ਨੂੰ ਸ਼ਾਂਤ ਕਰਨ ਲਈ ਸਾਡੀ ਬਲੀ ਚੜ੍ਹਾਈ ਜਾ ਰਹੀ ਆ, ਕਿਉਂਕਿ ਸਾਡੀ ਜਾਨ ਤੋਂ ਘੱਟ ਕਿਸੇ ਚੀਜ਼ ਨਾਲ ਸੰਤੁਸ਼ਟ ਨਹੀਂ ਹੋਣ ਲੱਗੇ। ਅੱਜ ਇਜਾਰੇਦਾਰ ਪੂੰਜੀਵਾਦੀਆਂ ਦੀ ਜਿੱਤ ਹੋਈ ਆ। ਜੰਜੀਰ ਵਿੱਚ ਜਕੜਿਆ ਮਜ਼ਦੂਰ ਫਾਂਸੀ ਦੇ ਫੰਦੇ ਤੇ ਚੱਲ ਰਿਹਾ ਹੈ, ਕਿਉਂਕਿ ਉਸਨੇ ਆਜ਼ਾਦੀ ਅਤੇ ਹੱਕ ਲਈ ਆਵਾਜ਼ ਚੁੱਕਣ ਦੀ ਹਿੰਮਤ ਕੀਤੀ। ਮੇਰੀ ਪਿਆਰੀ ਪਤਨੀ, ਮੈਨੂੰ ਤੇਰੇ ਲਈ ਅਤੇ ਸਾਡੇ ਛੋਟੇ-ਛੋਟੇ ਬੱਚਿਆਂ ਦੇ ਲਈ ਅਫਸੋਸ ਹੈ। ਮੈਂ ਤੁਹਾਨੂੰ ਲੋਕਾਂ ਨੂੰ ਸੌਂਪਦਾ ਹਾਂ, ਕਿਉਂਕਿ ਤੁਸੀਂ ਆਮ ਲੋਕਾਂ ਵਿੱਚੋਂ ਇੱਕ ਹੋ। ਤੁਹਾਨੂੰ ਮੇਰਾ ਇਹ ਕਹਿਣਾ ਹੈ ਕਿ ਸਮਾਜਵਾਦ ਦੇ ਮਹਾਨ ਆਦਰਸ਼ ਨੂੰ ਮੈਂ ਜਿੱਥੇ ਛੱਡ ਜਾਣ ਲਈ ਮਜਬੂਰ ਹੋ ਰਿਹਾ, ਤੁਸੀਂ ਇਸ ਨੂੰ ਹੋਰ ਉੱਚਾ ਚੁੱਕਣਾ। ਮੇਰੇ ਬੱਚਿਆਂ ਨੂੰ ਦੱਸਣਾ ਕਿ ਉਹਨਾਂ ਦੇ ਪਿਤਾ ਨੇ ਇੱਕ ਅਜਿਹੇ ਸਮਾਜ ਵਿੱਚ ਜਿੱਥੇ ਦਸਾਂ ਵਿੱਚੋਂ ਨੌ ਬੱਚਿਆਂ ਨੂੰ ਗੁਲਾਮੀ ਅਤੇ ਗਰੀਬੀ ਵਿੱਚ ਜੀਵਨ ਕੱਟਣਾ ਪੈਂਦਾ, ਸਬਰ ਅਤੇ ਗੁਲਾਮੀ ਦੇ ਨਾਲ ਜੀਵਨ ਕੱਟਣ ਦੀ ਥਾਂ ਉਹਨਾਂ ਲਈ ਆਜ਼ਾਦੀ ਅਤੇ ਖੁਸ਼ੀ ਲਿਆਉਣ ਦਾ ਯਤਨ ਕਰਦੇ ਹੋਏ ਮਰਨਾ ਬਿਹਤਰ ਸਮਝਿਆ। ਆਪਣੀ ਇਸ ਕਾਲ ਕੋਠੜੀ ਵਿੱਚੋਂ ਮੈਂ ਵਾਰ-ਵਾਰ ਆਵਾਜ਼ ਲਗਾਉਂਦਾ ਹਾਂ, ਆਜ਼ਾਦੀ, ਨਿਆਂ, ਬਰਾਬਰੀ। ਅਲਬਰਟ ਪਾਰਸਨਸ। ਇਸੇ ਤਰ੍ਹਾਂ ਹੀ ਉਹਨਾਂ ਨੇ ਇੱਕ ਹੋਰ ਚਿੱਠੀ ਲਿਖੀ ਹੈ। ਇਹ ਚਿੱਠੀ ਆਪਣੇ ਬੱਚਿਆਂ ਦੇ ਨਾਂ ਲਿਖੀ ਹੈ। ਇਹ ਜਦੋਂ ਉਹਨਾਂ ਨੂੰ ਸਜ਼ਾ ਹੋ ਜਾਂਦੀ ਆ, ਕਾਲ ਕੋਠੜੀ ਚੋਂ ਲਿਖੀ ਹੈ, ਕਾਲ ਕੋਠੜੀ ਨੰਬਰ ਸੱਤ। ਇਹ ਨੌ ਨਵੰਬਰ ਅਠਾਰਾਂ ਸੌ ਸਤਾਸੀ ਨੂੰ ਲਿਖੀ ਹੈ ਆਪਣੇ ਬੇਟਾ ਤੇ ਬੇਟੀ ਦੇ ਨਾਂ। ਬੜੀ ਭਾਵਪੂਰਤ ਚਿੱਠੀ ਹੈ। ਮੈਂ ਸ਼ਬਦ ਲਿਖ ਰਿਹਾ, ਮੇਰੇ ਹੰਝੂ ਤੁਹਾਡਾ ਨਾਮ ਮਿਟਾ ਰਹੇ ਹਨ। ਅਸੀਂ ਫਿਰ ਕਦੇ ਨਹੀਂ ਮਿਲਾਂਗੇ। ਮੇਰੇ ਪਿਆਰੇ ਬੱਚਿਓ, ਤੁਹਾਡਾ ਪਿਤਾ ਤੁਹਾਨੂੰ ਬਹੁਤ ਪਿਆਰ ਕਰਦਾ ਹੈ। ਆਪਣੇ ਪਿਆਰਿਆਂ ਲਈ ਆਪਣਾ ਪਿਆਰ ਅਸੀਂ ਜਿਉਂ ਕੇ ਪ੍ਰਦਰਸ਼ਿਤ ਕਰਦੇ ਹਾਂ ਤੇ ਜਦ ਲੋੜ ਪੈਂਦੀ ਆ ਤਾਂ ਉਹਨਾਂ ਲਈ ਮਰ ਕੇ ਵੀ। ਮੇਰੀ ਜ਼ਿੰਦਗੀ ਤੇ ਮੇਰੀ ਗੈਰ ਸੁਭਾਵਕ ਅਤੇ ਕਰੂਰ ਮੌਤ ਬਾਰੇ ਤੁਹਾਨੂੰ ਹੋਰ ਲੋਕਾਂ ਤੋਂ ਪਤਾ ਲੱਗ ਜਾਵੇਗਾ। ਤੁਹਾਡੇ ਪਿਤਾ ਨੇ ਆਜ਼ਾਦੀ ਅਤੇ ਖੁਸ਼ੀ ਲਈ ਆਪਣੀ ਸ਼ਹਾਦਤ ਦਿੱਤੀ ਹੈ। ਤੁਹਾਡੇ ਲਈ ਮੈਂ ਇੱਕ ਇਮਾਨਦਾਰ ਅਤੇ ਕਰਤੱਵ ਪਾਲਣ ਦੀ ਵਿਰਾਸਤ ਛੱਡੀ ਹੈ। ਇਸ ਨੂੰ ਬਣਾਈ ਰੱਖਣਾ ਤੇ ਇਸੇ ਰਸਤੇ ਤੇ ਅੱਗੇ ਵਧਣਾ, ਆਪਣੇ ਪ੍ਰਤੀ ਸੱਚੇ ਬਣਨਾ, ਫਿਰ ਤੁਸੀਂ ਕਦੇ ਦੂਜੇ ਲਈ ਵੀ ਦੋਸ਼ੀ ਨਹੀਂ ਬਣੋਗੇ। ਮਿਹਨਤ, ਗੰਭੀਰ ਅਤੇ ਹਸਮੁਖ ਬਣਨਾ ਅਤੇ ਤੁਹਾਡੀ ਮਾਂ ਬਹੁਤ ਮਹਾਨ ਹੈ, ਉਸ ਨੂੰ ਪਿਆਰ ਕਰਨਾ, ਉਸ ਦਾ ਸਤਿਕਾਰ ਕਰਨਾ, ਉਸ ਦੀਆਂ ਗੱਲਾਂ ਮੰਨਣਾ।
ਮੇਰੇ ਬੱਚਿਓ, ਮੇਰੇ ਪਿਆਰਿਓ, ਮੈਂ ਕਹਿੰਦਾ ਹਾਂ ਇਸ ਵਿਦਾਈ ਸੁਨੇਹੇ ਨੂੰ ਮੇਰੀ ਹਰ ਬਰਸੀ ਤੇ ਪੜ੍ਹਨਾ, ਮੇਰੇ ਵਿੱਚੋਂ ਇੱਕ ਅਜਿਹੇ ਮਨੁੱਖ ਨੂੰ ਯਾਦ ਕਰਨਾ ਜੋ ਸਿਰਫ ਤੁਹਾਡੇ ਲਈ ਨਹੀਂ ਸਗੋਂ ਭਵਿੱਖ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਸ਼ਹੀਦ ਹੋਇਆ। ਖੁਸ਼ ਰਹੋ ਮੇਰੇ ਪਿਆਰਿਓ, ਵਿਦਾ। ਮੈਂ ਜਦ ਇਹ ਲਾਈਨਾਂ ਪੜ੍ਹ ਰਿਹਾ ਸੀ ਕਿ ਮੇਰੀ ਹਰ ਬਰਸੀ ਤੇ ਇਹ ਚਿੱਠੀ ਤੁਸੀਂ ਜ਼ਰੂਰ ਪੜ੍ਹਨਾ, ਉਸ ਦਾ ਬੇਟਾ ਬੇਟੀ ਤਾਂ ਕੁਝ ਦੇਰ ਬਾਅਦ ਇਸ ਸੰਸਾਰ ਤੋਂ ਚਲੇ ਗਏ ਸੀ, ਪਰ ਮੈਂ ਅੱਜ ਇਹ ਚਿੱਠੀ ਪੜ੍ਹ ਕੇ ਇਹ ਮਹਿਸੂਸ ਕਰਦਾ ਕਿ ਹਰ ਇਨਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਮਜ਼ਦੂਰ ਦੇ ਬੱਚੇ ਨੂੰ ਇਹ ਚਿੱਠੀ ਜ਼ਰੂਰ ਪੜ੍ਹਨੀ ਚਾਹੀਦੀ ਹੈ ਕਿ ਸੰਘਰਸ਼ ਲਗਾਤਾਰ ਚੱਲਦਾ ਰਹਿੰਦਾ ਹੈ। ਹਰ ਸੰਘਰਸ਼ ਦੇ ਵਿੱਚ ਕੁਝ ਪ੍ਰਾਪਤੀਆਂ ਵੀ ਹੁੰਦੀਆਂ। ਇਹਨਾਂ ਪ੍ਰਾਪਤੀਆਂ ਨੂੰ ਅਸੀਂ ਲੈਂਦੇ ਹੋਏ ਅੱਗੇ ਵਧਣਾ ਹੈ। ਅੱਜ ਮਜ਼ਦੂਰ ਜਮਾਤ ਨੂੰ ਪਹਿਲਾਂ ਤੋਂ ਵੀ ਬਹੁਤ ਲੋੜ ਆ। ਮਜ਼ਦੂਰੀ ਦਾ ਖਾਸਾ ਭਾਵੇਂ ਬਦਲ ਗਿਆ ਹੋਵੇ, ਪਰ ਸਥਿਤੀ ਉਹੋ ਜਿਹੀ ਹੀ ਹੈ। ਅੱਜ ਗਲੋਬਲ ਕਾਰਪੋਰੇਟ ਦੇ ਯੁੱਗ ਵਿੱਚ ਮਈ ਦਿਵਸ ਨਵੇਂ ਰੂਪ ਦੇ ਵਿੱਚ ਮਨਾਉਣ, ਉਹਦੀ ਰੂਹ ਨੂੰ, ਉਹਦੇ ਅੰਦਰਲੇ ਤੱਤ ਨੂੰ ਸਮਝਣ ਦੀ ਜ਼ਰੂਰਤ ਹੈ। ਇਸ ਆਸ ਨਾਲ ਕਿ ਇਸ ਵੀਡੀਓ ਨੂੰ ਤੁਸੀਂ ਅੱਗਾ ਸਾਂਝਾ ਕਰੋ, ਅੱਗੇ ਸਾਂਝਾ ਕਰੋ। ਮੈਂ ਉਹਨਾਂ ਸ਼ਹੀਦਾਂ ਨੂੰ ਨਮਨ ਕਰਦਾ।